ਕੁੜੀ ਨਿਕਲ ਗਈ ਸੀਗੀ ਤੇ ਮਿੱਠੂ ਮੈਦਾਨ ਦੇ ਘਰੇ ਕੱਲ ਸਾਨੂੰ ਮਿਲੀ ਗਈ ਤੇ ਮੈਂ ਲੈਣ ਗਈ ਤੇ ਸਾਨੂੰ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ। ਸਾਨੂੰ ਤੇ ਧਮਕੀਆਂ ਭਰੀਆਂ ਵੀ ਫੋਨ ਆਉਂਦੇ ਪਏ ਆ ਕਿ ਕੁੜੀ ਦੋ ਲੱਖ ਰੁਪਈਏ ਲੱਗਣੇ ਆ, ਦੋ ਲੱਖ ਰੁਪਈਏ ਲੱਗਣੇ, ਦੋ ਲੱਖ ਰੁਪਈਏ ਲੱਗਣੇ, ਤੁਸੀਂ ਕੁੜੀ ਨੂੰ ਆ ਕੇ ਲੈ ਕੇ ਜਾਓ।
ਕੱਲ ਨੂੰ ਕੋਈ ਧੀਆ ਭੈਣਾਂ ਨੂੰ ਉੱਦਾਂ ਨਾ ਕਰੇ। ਇਹ ਜਿਹੜੇ ਕਾਉਂਸਲਰ ਆ, ਇਹ ਕਾਉਂਸਲਰ ਇਹੀ ਕਰਨ ਲਈ ਬੈਠੇ ਆ। ਅੱਜ ਮੇਰੀ ਕੁੜੀ ਭੱਜੀ ਆ, ਕੱਲ ਹੋਰ ਕਿਸੇ ਦੀ ਕੁੜੀ ਭੱਜੇਗੀ।
ਮਿੱਠੂ ਮੈਦਾਨ ਨੇ ਸਾਡੀ ਕੁੜੀ ਨੂੰ ਵੀਡੀਓ ਹੈ ਅਸੀਂ ਲੈਣ ਗਏ ਤੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਨਾਲੇ ਸਾਡੇ ਉੱਤੇ ਹੱਥਬਾਈ ਕੀਤੀ। ਅਸੀਂ ਗੱਡੀ ਦੇ ਥੱਲੇ ਵੀ ਆਏ ਸੀ, ਫਿਰ ਕੁੜੀ ਨੂੰ ਵੀਡੀਓ ਤੇ ਵਾਇਰਲ ਕਰ ਦਿੱਤੀ। ਬੋਲੋ।
ਮਿੱਠੂ ਪ੍ਰਧਾਨ ਅਸੀਂ ਪਤਾ ਲੱਗਿਆ ਉਹਦੇ ਘਰ ਗਏ ਕੁੜੀ ਲੈਣ ਤੇ ਕੁੜੀ ਨਹੀਂ ਸਾਨੂੰ ਦਿੱਤਾ। ਉਹ ਹੱਥ ਗੱਡੀ ਦੇ ਅੱਗੇ ਉਹ ਗੱਡੀ 'ਚ ਵਾੜ ਦਿੱਤਾ ਕੁੜੀ ਨੂੰ। ਉਹ ਭਜਾਉਣ ਲੱਗੇ ਤਾਂ ਅਸੀਂ ਟਾਇਰ ਦੇ ਅੱਗੇ ਸੋ ਗਏ, ਜਦੋਂ ਪਿੱਛੇ ਸੋ ਗਏ ਉਹ ਭਜਾਉਣ ਨਹੀਂ ਲੱਗਿਆ। ਬਾਅਦ 'ਚ ਕੱਢ ਕੇ ਕੁੜੀ ਨੂੰ ਉਹ ਲੈ ਗਏ, ਸਕੂਟੀ 'ਚ ਬਹਿ ਕੇ ਲੈ ਗਏ। ਫਿਰ ਸਾਨੂੰ ਕੁੜੀ ਹਵਾ ਸਾਡੇ ਇਹ ਨਹੀਂ ਕੀਤੀ, ਜ਼ਿੰਮੇਵਾਰੀ ਨਹੀਂ ਦਿੱਤੀ। ਹੁਣ ਪਤਾ ਨਹੀਂ ਕੁੜੀ ਕਿੱਥੇ ਆ, ਹੁਣ ਕੀ ਬੋਲੀਏ, ਹੁਣ ਕੋਈ ਸਮਝ ਨਹੀਂ ਆਉਂਦੀ ਆ ਸਾਨੂੰ। ਨਾ ਪ੍ਰਸ਼ਾਸਨ ਸਾਥ ਦੇਂਦੇ ਆ, ਨਾ ਕੋਈ ਸਾਥ ਦੇਂਦੇ ਆ।
ਕੁੜੀ ਸਾਡੇ
ਉੱਧਰ ਤੇ ਪ੍ਰਸ਼ਾਸਨ ਕੁਝ ਸਾਡੀ ਗੱਲ ਹੀ ਨਹੀਂ ਸੁਣਦੇ ਆ।
ਸਾਨੂੰ ਅੱਜ ਚਾਰ ਦਿਨ ਹੋ ਗਏ ਮਾਪਿਆਂ ਦੀ ਜਾਣਕਾਰੀ ਮਿਲਦਾ।
ਆਹ ਵੀਡੀਓ ਬਣਿਆ ਤੁਹਾਡੇ ਲਾਗੇ ਆ, ਦੇਖ ਲਓ ਤੁਸੀਂ। ਹੂੰ ਕੱਲ੍ਹ ਧੀਆਂ ਭੈਣਾਂ ਨੂੰ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਣਾ, ਇਹੋ ਜਿਹੇ ਬੰਦੇ ਰਹਿਣਗੇ ਤੋਂ।
ਉਮਰ ਸੋਲਾਂ ਸਾਲ ਦੀ ਸੀ। ਦੇਖਣ ਨੂੰ ਤਰਸ ਗਈ ਹੈ ਮੇਰੇ ਹੱਥੋਂ ਕੁੜੀ ਤੋਂ ਤੇ ਮੈਂ ਮੇਰਾ ਦਿਲ ਬਹੁਤ ਘਬਰਾਉਂਦਾ ਪਿਆ। ਤੁਸੀਂ ਸਾਡੀ ਮਦਦ ਕਰੋ। ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕਰੋ, ਸਾਡੀ ਮਦਦ।
ਉਹਨਾਂ ਤੋਂ ਉਹਦਾ
ਇਹ ਜੀ ਅਸੀਂ ਲਾਅ ਐਂਡ ਆਰਡਰ। ਇਹ ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਸੋਲਾਂ ਸਾਲ ਦੀ ਲੜਕੀ ਉਹਨੂੰ ਲਾ ਕੇ ਤੇ ਉਹਨੂੰ ਲੈ ਗਏ।
ਹਾਂਜੀ
ਠੀਕ ਹੈ ਜੀ।
ਕੱਲ ਸਾਨੂੰ ਪਤਾ ਲੱਗਿਆ ਕਿ
ਉਹ ਅਸੀਂ ਕਹਿ ਕੇ ਬੜੀ, ਹਾਂਜੀ, ਰਾਮਬਾਗ ਜੀ, ਇਹਨਾਂ ਦਾ ਕੀ ਕਹਿਣਾ ਹੈ? ਇਹ ਦੇਖੋ ਤੁਸੀਂ ਵੀਡੀਓ ਦੇਖੋ, ਉਹਦੇ ਵਿੱਚ ਕਾਂਗਰਸੀ ਕਾ- ਹਾਂਜੀ ਕਾਂਗ ਹਾਂਜੀ ਇਹ ਕਹਿਣਾ ਜੀ ਸੀਪੀ ਸਾਹਿਬ ਨੂੰ, ਕਾਂਗਰਸੀ ਐਕਸ ਕਾਉਂਸਲਰ ਦਾ ਬੇਟਾ ਹੈ।
ਉਹਦਾ ਦੱਸੋ ਤੁਸੀਂ ਦੱਸੋ ਤਾਂ ਕਾਂਗਰਸ ਵਾਲੇ, ਉਹਦਾ ਦੱਸੋ ਕਿਹਨੂੰ ਕਹਿਣਾ। ਐਫ I R number ਕਿੰਨਾ? F I R number ਅੱਸੀ।
F I R number ਅੱਸੀ ਹੈ ਜੀ।
ਕੋਈ ਨਹੀਂ, ਮੈਂ ਸੀਪੀ ਦਾ ਗੱਲ ਮੈਂ ਕੰਮ ਇਹਦਾ ਹੁਣੇ ਕਰ ਕੋਈ ਹਾਂਜੀ, ਠੀਕ ਹੈ ਵੀ ਬੰਦਾ ਨਹੀਂ ਫੜਿਆ ਗਿਆ।
ਬੰਦਾ ਨਹੀਂ ਜੀ, ਜਿਹੜਾ ਨਾਲ ਐਕਸ ਕਾਉਂਸਲਰ ਦਾ ਬੇਟਾ।
ਮੈਂ ਮਨਜੀਤ ਕੌਰ ਤੇ ਮੈਂ ਤਹਿਸੀਲਪੁਰੇ ਛੇ ਨੰਬਰ ਗਲੀ।
ਕੀ ਗੱਲ ਹੋਈ ਹੈ ਜੀ?
ਤੇ ਗੱਲ ਕੁੜੀ ਕੁੜੀ ਨਿਕਲ ਗਈ ਸੀਗੀ ਤੇ ਕੁੜੀ ਮੈਂ ਲੈਣ ਕੌਂਸਲਰ ਮਿੱਠੂ ਪ੍ਰਧਾਨ ਮਿੱਠੂ ਮੈਦਾਨ ਦੇ ਘਰੇ ਕੱਲ ਸਾਨੂੰ ਮਿਲੀ ਗਈ ਤੇ ਮੈਂ ਲੈਣ ਗਈ ਤੇ ਸਾਨੂੰ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ।
ਹੂੰ।
ਕੱਢਣ ਦੇ ਬਾਅਦ ਸਾਨੂੰ ਕੁੜੀ ਜ਼ਿੰਮਾ ਨਹੀਂ ਲਾਇਆ ਤੇ ਇਹ ਕੰਮ ਮਿੱਠੂ ਪ੍ਰਧਾਨ ਦਾ, ਮਿੱਠੂ ਮੈਦਾਨ ਦਾ ਹੈਗਾ।
ਹੂੰ। ਹੂੰ।
ਤਾਂ ਮੈਨੂੰ ਬਸ ਕੁੜੀ ਚਾਹੀਦੀ ਆ ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਹੈਂ।
ਹੂੰ। ਹੂੰ।
ਹੋਰ ਮੈਂ ਕੁਛ ਨਹੀਂ।
ਲੜਕੀ ਦੀ ਕਿੰਨੀ ਉਮਰ ਹੈ ਜੀ?
ਲੜਕੀ ਦੀ ਉਮਰ ਸੋਲਾਂ ਸਾਲ, ਸੋਲਾਂ ਸਾਲ ਦੋ ਮਹੀਨੇ ਦੀ ਹੈਗੀ ਹੈ।
ਤੇ ਤੇ ਭਜਾਉਣ ਦੇ ਵਿੱਚ ਕਿਹਦਾ ਹੱਥ ਹੈਗਾ ਜੀ?
ਇਹ ਮਿੱਠੂ ਮਿੱਠੂ ਪ੍ਰਧਾਨ ਦਾ ਹੈਗਾ।
ਹੂੰ ਉਹ ਕਹਿੰਦੇ ਤੁਹਾਨੂੰ ਧੱਕੇ ਧੁੱਕੇ ਮਾਰੀ ਜੀ?
ਹਾਂਜੀ ਹਾਂਜੀ, ਧੱਕੇ ਧੁੱਕੇ ਮਾਰੇ ਨਾਲੇ ਮੁੰਡੇ ਨੂੰ, ਨਾਲੇ ਆਦਮੀ ਨੂੰ ਇਹਨਾਂ ਨੇ ਕੁੱਟਿਆ ਗਿਆ ਹੈ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਪੰ- ਪੰਜਾਬ ਸਰਕਾਰ ਕੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਏ ਤੇ ਨਾਲੇ ਮੇਰੀ ਕੁੜੀ ਵਾਪਸ ਕੀਤੀ ਜਾਏ।
ਹੂੰ
ਹੈਂ, ਮੰਗ ਇਹੋ ਕਰਦੀ ਹਾਂ ਹੱਥ ਜੋੜ ਕੇ ਕਿ ਮੇਰੀ ਧੀ ਘਰੇ ਆ ਜਾਵੇ ਤੇ ਮੈਂ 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 ਸੁਖੀ ਹੋ ਜਾ। ਮੈਂ ਚਾਰ ਦਿਨਾਂ ਤੋਂ ਬਹੁਤ ਰੋਂਦੀ ਪਈ ਹਾਂ, ਮੇਰਾ ਜੀਣਾ ਹਰਾਮ ਹੋ ਗਿਆ। ਧੀਆਂ ਨੂੰ ਅਸੀਂ ਕੋਈ ਨਹੀਂ ਕੱਢ ਕੇ ਰਾਜੀ ਹੈਗੇ। ਹੈਂ, ਸਾਡੀ ਮਦਦ ਕਰੋ ਜੀ, ਸਾਡੀ ਮਦਦ ਕਰੋ।
ਕੋਈ ਹੁਣ ਤੱਕ ਸੁਣਵਾਈ ਕੀਤੀ ਹੈ ਪੁਲਿਸ ਨੇ?
ਹਾਂਜੀ, ਨਹੀਂ ਕੀਤੀ ਹੈ। ਸਾਨੂੰ ਤੇ ਧਮਕੀਆਂ ਭਰੀਆਂ ਵੀ ਫੋਨ ਆਉਂਦੇ ਪਏ ਆ ਕਿ ਕੁੜੀ ਦੋ ਲੱਖ ਰੁਪਈਏ ਲੱਗਣੇ ਆ, ਦੋ ਲੱਖ ਰੁਪਈਏ ਲੱਗਣੇ, ਦੋ ਲੱਖ ਰੁਪਈਏ ਲੱਗਣੇ, ਤੁਸੀਂ ਕੁੜੀ ਨੂੰ ਆ ਕੇ ਲੈ ਕੇ ਜਾਓ। ਤੇ ਸ਼ਾਇਦ ਸਾਡੇ ਪਰਿਵਾਰਾਂ ਦੇ ਉੱਤੇ ਕਹਿੰਦੇ ਪਰਚਾ ਕਟਾਉਣਾ ਵਾ, ਪਰਚਾ ਕਟਾਉਣਾ ਤੋਂ ਡਰ ਗਏ ਆ। ਹੁਣ ਮੈਨੂੰ ਟੈਨਸ਼ਨ, ਮੇਰੇ ਮੇਰੇ ਮੋਬਾਇਲ 'ਚ ਵੀ ਧਮਕੀ ਭਰੀ ਫੋਨ ਆਉਂਦੇ ਪਏ ਆ।
ਕਿਹਦੇ ਵੱਲੋਂ ਧਮਕੀ ਦਿੱਤੀ ਜਾ ਰਹੀ?
ਧਮਕੀ ਦਿੰਦੇ ਪਏ ਆ ਕਿ ਤੁਸੀਂ ਕੁੜੀ ਨੂੰ ਆ ਕੇ ਲੈ ਕੇ ਜਾਓ, ਨਹੀਂ ਤੇ ਤੁਹਾਡੇ ਪਰਿਵਾਰ ਨੂੰ ਵੀ ਧਮਕੀ ਦਿੰਦੇ ਆ ਕਿ ਪ- ਤੁਹਾਡੇ ਪਰਿਵਾਰ ਦੇ ਉੱਤੇ ਸਾਰਿਆਂ ਦੇ ਉੱਤੇ ਪਰਚਾ ਪਾਉਣਾ ਵਾ। ਹਾਂਜੀ।
ਸੁੱਚੇ ਸਿੰਘ, ਤਹਿਸੀਲਪੁਰਾ, ਛੇ ਨੰਬਰ ਗਲੀ, ਚਾਲੀ ਨੰਬਰ ਮਕਾਨ।
ਭਾਜੀ, ਤੁਹਾਡੀ ਇੱਕ ਸੀਸੀਟੀਵੀ ਵਾਇਰਲ ਹੁੰਦੀ ਜਿਹਦੇ ਤੁਹਾਨੂੰ ਧੱਕੇ ਪੈਂਦੇ ਪਏ, ਕੀ ਪੂਰਾ ਕਾਰਨ ਕੀ ਹੈਗਾ ਜੀ ਧੱਕੇ ਮਾਰਨ ਦਾ?
ਕਾਰਨ ਇਹ ਸੀ ਕਿ ਮੇਰੀ ਕੁੜੀ ਚਾਰ ਪੰਜ ਦਿਨ ਦੀ ਗੁਆਚੀ ਸੀ।
ਚਾਰ ਦਿਨਾਂ ਤੋਂ ਕੈਬ।
ਹੂੰ
ਸਾਨੂੰ ਕੁਛ ਅਸੀਂ ਐਫ I R ਕੀਤਾ ਸੀ। ਸਾਨੂੰ ਐਫ I R ਕਰਨ ਦੇ ਬਾਅਦ ਵੀ ਥਾਣੇ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਲਿਆ।
ਹੂੰ
ਇਹਦੇ ਬਾਅਦ ਸਾਨੂੰ ਪਤਾ ਲੱਗਿਆ ਕਿ ਮੁੰਡਾ ਜਿਹੜਾ ਉਹਦਾ ਉਹ- ਉਹਦਾ ਸਾਥ ਦਿੱਤਾ, ਜਿਹੜਾ ਭਜਾਇਆ ਸੀ ਉਹਦਾ ਅ, ਮਿੱਠੂ ਜਿਹੜਾ ਹੈਗਾ ਕੌਂਸਲਰ ਕਾਂਗਰਸ ਦਾ, ਉਹ ਉਹਦਾ ਮੁੰਡੇ ਨੂੰ ਸਾਥ ਦਿੱਤਾ।
ਹੂੰ ਹੂੰ
ਸਾਨੂੰ ਪਤਾ ਲੱਗਾ ਹੁਣ ਹੁਣ ਥਾਣੇ 'ਚ ਬੋਲੇ, ਉਹ ਸਾਨੂੰ ਭਜਾਈ ਬੋਲਦੇ ਕੱਲ੍ਹ ਆਓ, ਪਰਸੋਂ ਆਓ, ਇਹਦੇ ਕਰਦੇ ਕਰ ਚਾਰ ਪੰਜ ਦਿਨ ਟਰਕਾ ਦਿੱਤਾ।
ਹੂੰ ਹੂੰ
ਸਾਨੂੰ ਕੱਲ੍ਹ ਪਤਾ ਲੱਗਿਆ ਕਿ ਕੁੜੀ ਆਈ ਆ, ਕੁੜੀ ਆਈ, ਉਹਨਾਂ ਦੇ ਘਰ ਗਏ ਸੀ ਕੁੜੀ ਨੂੰ ਲੈਣ ਲਈ, ਤੋ ਮਿੱਠੂ ਪ੍ਰਧਾਨ ਨਾਲ ਉਹਦੇ ਭਰਾ, ਹੋਰ ਚਾਰ ਪੰਜ ਸਾਥੀ ਨਾਲ ਕੁੜੀ ਮੁੰਡੇ ਦੇ ਮੁੰਡੇ ਦੇ ਜਿਹੜੇ ਮੁ- ਮੁੰਡੇ ਦੇ ਜਿਹੜੇ ਮਾਂ ਪਰਿਵਾਰ, ਉਹ ਕੁੜੀ ਨੂੰ ਦਬੋਚ ਕੇ ਰੱਖਿਆ।
ਹੂੰ ਹੂੰ ਪਰਿਵਾਰ ਹੂੰ ਹੂੰ
ਅਸੀਂ ਹੱਥਾਪਾਈ ਕਰਨ ਲੱਗੇ, ਸਾਡੇ ਨਾਲ ਮੁੱਕਾ ਮੁੱਕੀ ਕੀਤਾ। ਅਸੀਂ ਆਪਣੀ ਕੁੜੀ ਨੂੰ ਲੈ ਜਾਣ ਲੱਗੇ, ਸਾਡੇ ਨਾਲ ਬਹੁਤ ਜ਼ਬਰਦਸਤੀ ਕੀਤੀ।
ਹੂੰ
ਔਰ ਅੱਠ ਬੰਦੇ, ਅਸੀਂ ਚ- ਤਿੰਨ ਬੰਦੇ ਕੀ ਕਰ ਸਕਦੇ ਸੀ?
ਹੂੰ
ਸਾਨੂੰ ਹੱਥਾਪਾਈ ਕਰਕੇ ਬਾਹਰ ਕਰਤਾ।
ਹੂੰ
ਜਦੋਂ ਬਾਹਰ ਕਰਨ ਦੇ ਬਾਅਦ ਉਹ ਅਪ- ਆਪਣੀ ਗੱਡੀ 'ਚ ਆਪਣੇ ਭਰਾ ਦੇ ਨਾਲ ਕੁੜੀ ਨੂੰ ਲੈ ਕੇ ਭਜਾਉਂਦੇ ਸੀ, ਤਾਂ ਅਸੀਂ ਗੱਡੀ ਦੇ ਅੱਗੇ ਮੇਰੀ ਘਰ ਵਾਲੀ ਸੋ ਗਈ, ਮੈਂ ਪਿੱਛੇ ਟਾਇਰ ਸੋ ਗਿਆ। ਉਹਦੇ ਬਾਅਦ ਉਹਨੂੰ ਲੱਗਿਆ ਕਿ ਹੁਣ ਨਹੀਂ ਕਾਰ ਕੱਢ ਸਕਦੇ ਆ। ਉਹਦੇ ਬਾਅਦ ਫਿਰ ਕੁੜੀ ਨੂੰ ਕੱਢ ਕੇ ਫੋਨ ਕਰਕੇ ਕਿਸੇ ਦੀ ਸਕੂਟੀ ਮੰਗਾ ਕੇ ਉਹਨੂੰ ਮੁੰਡੇ ਮੁ- ਮੁੰਡੇ ਦੇ ਵਿੱਚ ਬਿਠਾ ਕੇ ਕੁੜੀ ਨੂੰ ਫਿਰ ਬਾਅਦ 'ਚ ਸਕੂਟੀ 'ਚ ਬਿਠਾ ਕੇ ਪਤਾ ਨਹੀਂ ਕਿੱਥੇ ਲੈ ਗਿਆ। ਅੱਜ ਤੱਕ ਉਮਰ ਕੁੜੀ ਦੀ ਆ ਛੇ ਸਾਲ ਦੋ ਦੋ ਮਹੀਨੇ,
ਕੁੜੀ ਦੀ ਕੁੜੀ ਦੀ ਉਮਰ ਕਿੰਨੀ ਹੈ ਜੀ?
ਨਹੀਂ, ਸੋਲਾਂ
ਤੇ ਤੇ
ਸੋਲਾਂ ਸੋਲਾਂ ਸਾਲ ਦੋ ਮਹੀਨੇ,
ਸਾਲ, ਸੋਲਾਂ ਸੋਲਾਂ ਸਾਲ ਦੋ ਮਹੀਨੇ।
ਹੂੰ ਤੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਜੀ?
ਦੋ ਮਹੀਨੇ।
ਮੁੰਡਾ ਤਹਿਸੀਲਪੁਰੇ।
ਮੁੰਡਾ ਉੱਥੇ ਹੀ ਆ ਚਾਰ ਨੂੰ ਤਹਿਸੀਲਪੁਰੇ ਦਾ ਵੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਸਾਡੀ ਕੁੜੀ ਘਰ ਆ ਜਾਏ, ਕਿੱਥੇ ਆ ਕਿੱਥੇ ਨਹੀਂ। ਲੇਕਿਨ ਜੋ ਉਹਨਾਂ ਨੂੰ ਭਜਾਇਆ, ਜਿਹੜੇ ਮੁੰਡੇ ਨਾਲ ਮਿਲ ਕੇ ਮਿੱਠੂ ਜਿਹੜਾ ਕਾਂਡ ਕੀਤਾ ਆ, ਉਹਨਾਂ ਉੱਪਰ ਬਹੁਤ ਬਹੁਤ ਸਖਤ ਕਾਰਵਾਈ ਕੀਤੀ ਜਾਏ।
ਹੂੰ
ਕੱਲ੍ਹ ਨੂੰ ਕੋਈ ਧੀਆ ਭੈਣਾਂ ਨੂੰ ਉੱਦਾਂ ਨਾ ਕਰੇ। ਇਹ ਜਿਹੜੇ ਕਾਉਂਸਲਰ ਆ, ਇਹ ਕਾਉਂਸਲਰ ਇਹੀ ਕਰਨ ਲਈ ਬੈਠੇ ਆ। ਅੱਜ ਮੇਰੀ ਕੁੜੀ ਭੱਜੀ ਆ, ਕੱਲ੍ਹ ਹੋਰ ਕਿਸੇ ਦੀ ਕੁੜੀ ਭੱਜੇਗੀ।
ਹੂੰ
ਇਹ ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਮੈਂ ਬੋਲਦਾ, ਸਾਡੇ ਸਾਡੇ ਉੱਤੇ ਵੀ ਦੇਖੋ ਕੁ- ਕੁੜੀ ਭੱਜਣ ਤੇ ਹੀ ਇਹ ਆ। ਮੈਂ ਤੁਹਾਡੀ ਬੇਨਤੀ ਕਰਦਾ ਆ, ਤੁਹਾਨੂੰ ਗੁਜ਼ਾਰਿਸ਼ ਕਰਦਾ ਆ ਕਿ ਅੱਗੇ ਅੱਗੇ ਇਨਸਾਫ ਮੰਗਦੇ ਆ, ਅੱਗੇ ਕਰਕੇ ਕਿਸੇ ਧੀਣ ਭੈਣ ਕੁੜੀ, ਕਿਸੇ ਦੀ ਧੀ ਭੈਣ ਨਾ ਬਾਹਰ ਨਿਕਲੇ।
ਇਨਸਾਫ ਮੰਗਦੇ।
ਇਹ ਬੰਦੇ ਰਹਿਣਗੇ ਤਾਂ ਇੱਦਾਂ ਹੋਣਗੇ। ਇਹ- ਇਹਨਾਂ ਦੇ ਉੱਪਰ ਪਰਚਾ ਪਾਓ, ਇਹਨਾਂ ਦੇ ਉੱਪਰ ਕੁਝ ਕਾਰਵਾਈ ਕੀਤੀ ਜਾਏ।
ਲੜਦਾ ਹੈ।
ਪੀੜਤ ਪਰਿਵਾਰ ਤੁਹਾਨੂੰ ਮਿਲਿਆ ਜੀ, ਇੱਕ ਕਾਂਗਰਸੀ ਲੀਡਰ ਦਾ ਸਤਾਇਆ ਹੋਇਆ ਕੀ?
ਕੋਈ ਗੱਲ ਨਹੀਂ, ਸੀਪੀ ਨੂੰ ਕਹਿ ਦਿੱਤਾ, ਪਰਚਾ ਦਰਜ ਹੋ ਗਿਆ। ਹੁਣੇ ਸੀਪੀ ਸਾਹਿਬ ਨੇ ਦੱਸਿਆ ਕੁੜੀ ਦੀ ਬਰਾਮਦੀ ਹੋ ਗਈ। ਕੋਈ ਗੱਲ ਨਹੀਂ, ਹਾਂ।
ਮਿਤੀ ਨੌਂ ਪੰਜ ਨੂੰ ਸਾਨੂੰ ਮਨਜੀਤ ਕੌਰ ਵੱਲੋਂ ਇੱਕ ਕੰਪਲੇਂਟ ਆਈ ਸੀਗੀ, ਵਾਸੀ ਸ਼- ਸ਼ਰੀਫਪੁਰਾ। ਉਹਨੇ ਦੱਸਿਆ ਕਿ ਉਹਦੀ ਬੇਟੀ, ਜਿਹਦੀ ਉਮਰ ਸੋਲਾਂ ਸਾਲ ਹੈ, ਉਹਨੂੰ ਅਨਿਲ ਕੁਮਾਰ ਦਾ ਲੜਕਾ ਵਾਸੀ ਸ਼ਰੀਫਪੁਰਾ ਘਰੋਂ ਭਜਾ ਕੇ ਲੈ ਗਿਆ ਹੈ, ਜਿਸ ਤੇ ਅਸੀਂ ਮੁਕੱਦਮਾ ਸੇਮ ਡੇਟ ਤੇ ਮੁਕੱਦਮਾ ਨੰਬਰ ਅੱਸੀ ਡੇਟ ਨੌਂ ਪੰਜ ਨੂੰ ਦਰਜ ਕੀਤਾ ਤਰੇਹਠ ਛਿਆਹਠ ਦਾ। ਵਿਦਨ ਅਠਤਾਲੀ ਆਵਰ ਘੰਟੇ 'ਚ ਅਸੀਂ ਲੜਕੀ ਬਰਾਮਦ ਕਰ ਲਈ ਹੈ। ਕੱਲ ਅਸੀਂ ਲੜਕੀ ਬਰਾਮਦ ਕੀਤੀ ਸੀ ਤੇ ਲੜਕੀ ਦੇ ਪੇਰੈਂਟਸ ਨੂੰ ਬੁਲਾਇਆ ਸੀਗਾ ਤੇ ਉਹਦੇ ਪੇਰੈਂਟਸ ਨੂੰ ਆ ਕੇ ਲੜਕੀ ਨੂੰ ਮਾਰਕੁੱਟ ਕਰਨਾ ਸ਼ੁਰੂ ਕਰ ਦਿੱਤਾ, ਪਰ ਲੜਕੀ ਨੇ ਮਨਾ ਕਰ ਦਿੱਤਾ ਕਿ ਮੈਂ ਆਪਣੀ ਪੇਰੈਂਟਸ ਨਾਲ ਘਰ ਨਹੀਂ ਜਾਣਾ। ਫਿਰ ਅਸੀਂ ਲੜਕੀ ਨੂੰ ਬੱਸ ਸਟੈਂਡ ਲੱਗੇ ਸਾਡੇ ਸਵੈ ਅਧਿਕਾਰ ਸ਼ੈਲਟਰ ਹੋਮ ਆ, ਉੱਥੇ ਅਸੀਂ ਇਹਨੂੰ ਜਮ੍ਹਾਂ ਕਰਾਇਆ। ਤਾਂ ਹੁਣ ਕੁਝ ਟਾਈਮ ਬਾਅਦ ਅਸੀਂ ਉਹਨਾਂ ਦੇ ਜੱਜ ਸਾਹਿਬ ਦੇ ਪੇਸ਼ ਕਰਕੇ ਅੰਡਰ ਸੈਕਸ਼ਨ ਇੱਕ ਸੌ ਚੁਰੰਜਾ ਸਟੇਟਮੈਂਟ ਕਰਾਵਾਂਗੇ। ਜੋ ਮਾਨਯੋਗ ਅਦਾਲਤ ਦਾ ਹੁਕਮ ਹੋਏਗਾ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ। Thank you.